ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 5 ਦਿਨ, ਯਾਨੀ ਕਿ ਅੱਜ 11 ਤਰੀਕ ਹੈ, 15 ਸਤੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਮੌਨਸੂਨ ਦੀਆਂ ਕੀ ਗਤੀਵਿਧੀਆਂ ਹੋਣਗੀਆਂ, ਕਿੰਨੇ ਕੁ ਮੌਨਸੂਨ ਦੇ ਮੀਂਹ ਲੱਗਣਗੇ ਪੰਜਾਬ ਦੇ ਵਿੱਚ, ਇਹ ਗੱਲਬਾਤ ਇਸ ਵੀਡੀਓ ਦੇ ਵਿੱਚ ਕੀਤੀ ਜਾਵੇਗੀ। ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਤਾਜ਼ਾ ਸੈਟਲਾਈਟ ਤਸਵੀਰਾਂ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਦਿਨ ਹੈ ਜੀ 11 ਸਤੰਬਰ ਦਾ, ਲਗਭਗ ਸਵੇਰ ਦੇ 7:45 ਵੱਜ ਚੱਲੇ ਆ। ਪੰਜਾਬ ਦੀ ਗੱਲ ਕਰਦੇ ਹਾਂ ਤੇ ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਆ ਸੈਟਲਾਈਟ ਕਿ ਬਹੁਤੇ ਭਾਗਾਂ ਦੇ ਵਿੱਚ ਜਿਹੜਾ ਮੌਸਮ ਹੈ ਉਹ ਲਗਭਗ ਸਾਫ਼ ਬਣਿਆ ਹੋਇਆ ਤੇ ਵੱਡੇ ਪੱਧਰ 'ਤੇ ਕੋਈ ਤਬਦੀਲੀ, ਕੋਈ ਮੌਸਮ ਦੇ ਵਿੱਚ ਗੜਬੜ ਫਿਲਹਾਲ ਸੰਭਵ ਨਹੀਂ ਹੈ। ਅੱਜ 11 ਤਰੀਕ ਹੈ ਜੀ, ਅੱਜ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। 12 ਤਰੀਕ ਨੂੰ, 13 ਤਰੀਕ ਨੂੰ ਤੇ 14 ਤਰੀਕ ਨੂੰ, ਹੋ ਸਕਦਾ 15 ਤਰੀਕ ਨੂੰ ਵੀ ਮੌਸਮ ਲਗਭਗ ਸਾਫ਼ ਹੀ ਰਹੇਗਾ। ਹਲਕੇ ਮੋਟੇ ਛਿੱਟੇ ਛਰਾਟੇ, ਹਲਕੇ ਤੇਜ਼ ਮੀਂਹ ਕਿਤੇ ਕੁਛ ਥਾਵਾਂ 'ਤੇ ਲੱਗ ਸਕਦੇ ਨੇ, ਜਿਵੇਂ ਦੁਪਹਿਰ ਬਾਅਦ ਕਿਤੇ ਵੱਡੇ ਸ਼ਹਿਰਾਂ ਦੇ ਉੱਤੇ ਬੱਦਲ ਬਣ ਜਾਂਦਾ ਅਤੇ ਉਹ ਲਿਮਟਿਡ ਕਾਰਵਾਈਆਂ, ਯਾਨੀ ਕਿ ਘੱਟ ਖੇਤਰੀ ਕਾਰਵਾਈਆਂ ਦਰਜ ਕਰਾ ਸਕਦਾ। ਇਹ ਵੱਡਾ ਸ਼ਹਿਰ ਕੋਈ ਵੀ ਹੋ ਸਕਦਾ, ਲੁਧਿਆਣਾ ਹੋ ਸਕਦਾ, ਇੱਧਰ ਪਟਿਆਲਾ ਹੋ ਸਕਦਾ, ਮੋਹਾਲੀ, ਚੰਡੀਗੜ੍ਹ ਵਾਲੇ ਪਾਸੇ, ਹੁਸ਼ਿਆਰਪੁਰ, ਗੁਰਦਾਸਪੁਰ ਕਿਤੇ ਵੀ। ਸੋ ਵੱਡੇ ਪੱਧਰ 'ਤੇ ਮੀਂਹ ਦੇ ਆਸਾਰ ਨਹੀਂ ਹੈ। ਇਹ ਘੱਟ ਖੇਤਰੀ ਕਾਰਵਾਈਆਂ, ਮਾੜੇ ਮੋਟੇ ਛਿੱਟੇ ਛਰਾਟੇ ਜਿਹੜੇ ਆ, ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਸੰਭਵ ਹੋਣਗੇ। ਦੁਪਹਿਰ ਬਾਅਦ ਕਿਤੇ ਨਾ ਕਿਤੇ ਬੱਦਲ ਬਣ ਜਿਆ ਕਰੇਗਾ। ਆਸਾਰ ਮੋਟੇ ਤੌਰ 'ਤੇ ਜਿਹੜੇ ਪੁਆਧ ਖੇਤਰ ਅਤੇ ਪੁਆਧ ਦੇ ਨਾਲ ਲੱਗਦੇ ਕੁਛ ਮਾਲਵੇ ਦੇ ਖੇਤਰਾਂ ਦੇ ਵਿੱਚ ਮੀਂਹ ਦੇ ਬਣਦੇ ਹੁੰਦੇ ਨੇ। ਵੈਸੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਰਹੇਗਾ। ਸੋ ਇੱਕ ਨਵੀਂ ਵੈਸਟਰਨ ਡਿਸਟਰਬੈਂਸ, ਇੱਕ ਨਵਾਂ ਪੱਛਮੀ ਸਿਸਟਮ ਜਿਹੜਾ ਕਿ 15 ਤੋਂ ਬਾਅਦ, ਯਾਨੀ ਕਿ 16, 17, 18 ਜਾਂ 18, 19, 20 ਦੇ ਲਾਗੇ ਛਾਗੇ ਆਵੇਗਾ ਅਤੇ ਇਹ ਸਿਸਟਮ ਵੱਡੇ ਪੱਧਰ 'ਤੇ ਪ੍ਰਭਾਵਿਤ ਕਰ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਉੱਤਰਾਖੰਡ, ਜੰਮੂ ਨੂੰ ਅਤੇ ਇਹਦੇ ਵਿੱਚ ਕਾਫੀ ਮੀਂਹ ਇਹ ਸਿਸਟਮ ਲਵਾ ਸਕਦਾ। ਹਾਲੇ ਆਸਾਰ ਇਹ ਜਾਪ ਰਹੇ ਨੇ। ਅਤੇ ਇੱਕ LPA, ਯਾਨੀ ਕਿ ਘੱਟ ਦਬਾਅ ਦਾ ਖੇਤਰ ਵੀ ਬੰਗਾਲ ਦੀ ਖਾੜੀ ਤੋਂ ਆਉਣਾ ਅਤੇ ਜਦੋਂ ਮੌਨਸੂਨ ਦੀਆਂ ਪੌਣਾਂ ਦੀ ਸਿੱਧੀ ਟੱਕਰ ਇਹ ਸਿਸਟਮ ਨਾਲ ਹੋਣੀ ਹੈ ਅਤੇ ਕਿੰਨੇ ਕੁ ਮੀਂਹ ਲੱਗਣਗੇ, ਕਿੰਨੇ ਕੁ ਨਹੀਂ ਲੱਗਣਗੇ, ਇਹ ਆਉਂਦੇ ਦਿਨਾਂ ਦੇ ਵਿੱਚ ਤਸਵੀਰ ਸਾਫ਼ ਹੋਵੇਗੀ। ਅਤੇ ਉਹ LPA ਸਿੱਧਾ ਆਉਂਦਾ ਨਹੀਂ ਆਉਂਦਾ ਜਾਂ ਉਹਦਾ ਟਰੈਕ ਚੇਂਜ ਹੋ ਜਾਂਦਾ, ਇਹ ਵੀ ਕਾਫੀ ਕੁਛ ਨਿਰਭਰ ਕਰੇਗਾ ਕਿ ਮੀਂਹ ਕਿੰਨੇ ਕੁ ਲੱਗਣਗੇ। ਸੋ ਮੌਨਸੂਨ ਦੀ ਫਿਲਹਾਲ ਕਾਰਵਾਈਆਂ ਘਟੀਆਂ ਹੋਈਆਂ ਨੇ ਪੰਜਾਬ ਦੇ ਵਿੱਚ ਅਤੇ ਮੌਨਸੂਨ ਦੀਆਂ ਕਾਰਵਾਈਆਂ ਵਧਣਗੀਆਂ, ਨਹੀਂ ਵਧਣਗੀਆਂ ਆਉਂਦੇ ਦਿਨਾਂ ਦੇ ਵਿੱਚ। ਅਤੇ ਹੁਣ ਮੌਨਸੂਨ ਦੀ ਵਾਪਸੀ ਵੀ ਲਗਭਗ ਹੁਣ ਜਾਂਦੀ ਮੌਨਸੂਨ ਕਿਤੇ ਨਾ ਕਿਤੇ ਮੀਂਹ ਲਗਵਾਵੇਗੀ ਆਉਂਦੇ ਦਿਨਾਂ ਦੇ ਵਿੱਚ ਅਤੇ ਤਸਵੀਰ ਹੌਲੀ ਹੌਲੀ ਸਾਫ਼ ਹੋਏਗੀ ਜੀ ਅਤੇ ਅਪਡੇਟ ਤੁਹਾਨੂੰ ਅਸੀਂ ਕਰਦੇ ਰਹਾਂਗੇ। ਇੱਕ ਨਜ਼ਰ ਜਾਂਦੇ ਜਾਂਦੇ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। 11 ਸਤੰਬਰ, ਯਾਨੀ ਕਿ ਅੱਜ ਦੀ ਤਰੀਕ ਪਈ ਹੋਈ ਹੈ। ਪੰਜਾਬ ਦੇ ਲਈ ਇਹ ਵਾਰਨਿੰਗ ਹੈਗੀ ਹੈ ਜੀ 11 ਤੋਂ ਲੈ ਕੇ 16 ਤਰੀਕ ਜਾਂ ਕਹਿ ਲਈਏ 17 ਤਰੀਕ ਤੱਕ ਦੀ ਅਪਡੇਟ ਤੁਹਾਡੇ ਸਾਹਮਣੇ ਆ। ਨੋ ਵਾਰਨਿੰਗ ਇੱਥੇ ਲਿਖਿਆ ਹੋਇਆ। ਵੱਡੇ ਪੱਧਰ 'ਤੇ ਕੋਈ ਅਲਰਟ ਨਹੀਂ ਹੈ। ਮਾੜੇ ਮੋਟੇ ਛਿੱਟੇ ਛਰਾਟੇ ਕਿਤੇ ਨਾ ਕਿਤੇ ਦਰਜ ਹੁੰਦੇ ਰਹਿਣਗੇ। ਘੱਟ ਖੇਤਰੀ ਕਾਰਵਾਈਆਂ ਤੋਂ ਇਨਕਾਰ ਨਹੀਂ। ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਰਹੇਗਾ।